ਸੋ ਕਹੁ ਤਾਲ ਗੁਰੂ ਸੇਵੀਆ ਅਹਨ ਸੁਸਹਜੇ ਦਰਸ਼ਨ ਪਰਸੇ ਗੁਰੂ ਕਾ ਜਨਮ ਮਰਨ ਦੁਖ ਹੋਵ ਸਿਫਤ ਖਸਮ ਦੀ ਨੂਰ ਅਰ ਸਹੰ ਕਰਸਾਹ ਸੋਦਰਠੀ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹੰਦ ਜਿਸ ਉਪਾਸ ਬਹਿਠਿਓ ਸੋਹੀਐ ਸਬਨੰਦ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਹਲਾ 4 ਘਰ 7 ਇਕ ਓਅੰਕਾਰ ਸਤਗੁਰ ਪ੍ਰਸਾਦਿ ਤੇਰੀ ਕਵਨ ਕਵਨ ਗੁਣ ਕਹ ਕਹ ਗਾਵਾ ਤੂੰ ਸਾਹਿਬ ਗੁਣੀ ਨਿਧਨ ਤੁਮਰੀ ਮਹਿਮਾ ਵਰਨਣਾ ਸਾਕਾ ਤੂੰ ਠਾਕੁਰ ਊਚ ਭਗਵਾਨ ਆ ਤੇਰੇ ਕਬਨ ਕਬਨ ਗੁਣ ਕਾਹ ਕਹੇਗਾ ਵਾ ਤੂ ਸਾਹਿਬ ਗੁਣੀ ਨਧਨ ਤੁਮਰੀ ਮਹਿਮਾ ਮਰਨ ਨ ਸਾਕ ਤੂੰ ठाकुर ਊਚ ਭਗਵਾਨ ਮੈਂ ਹਰ ਹਰ ਨਾਮ ਘਰ ਸੋਈ ਜਿਉ ਭਾਵੈ ਤਉ ਰਾਖ ਮਿਰ ਸਾਹਿਬ ਮੈਂ ਤੁਜ ਬਿਨ ਅਬਰਨ ਕੋਈ रहा मैं तान दीवान तू है मेरे स्वामी मैं तो आकार मैं होर था नाही जिस पह करो बेनती मेरा ਦਖ ਸਖ ਤਜ ਹੀ ਪਾਸ ਵਿੱਚ ਧਰਤੀ ਵਿੱਚ ਪਾਣੀ ਵਿੱਚ ਕਾਸ਼ਟ ਅਗਨ ਤ੍ਰਿਜਾ ਬੱਕਰੀ ਸੰਗਾ ਇਕਤਾ ਥਾਏ ਰਾਖੇ ਮਨ ਹਾਰ ਜਪ ਭ੍ਰਮ ਭਾ ਦੂਰ ਕੀ ਜਾ ਹਰ ਕੀ ਵੜਿਆਈ ਦੇਖੋ ਸੰਤ ਹੈ ਹਰ ਨਿਮਾਣਿਆ ਮਾਨ ਦਿਵਾਈ ਜਿਉ ਧਰਤੇ ਚਰਨ ਤਲੇ ਤੇ ਉਪਰ ਆਵੈ ਤੇਉ ਨਾਨਕ ਸਾਧ ਜਨ ਜਗਤ ਆਣ ਸਭ ਪੈਰੇ ਪਾਏ ਹਰ ਕੀ ਵਡਿਆਈ ਦੇਖੋ ਸੰਤੋ ਹਰ ਨਿਮਾਣਿਆ ਮਾਣ ਦਿਵਾਏ ਜ्यों ਧਰਤੀ ਚਰਨ ਤਲ ਤੇ ਉਪਰ ਆਵੈ ਤਉ ਨਾਨਕ ਸਾਧ ਜਨ ਜਗਤਿਆਨ ਸਭ ਪੈਰੀ ਪਾਇ ਤੇਰੀ ਕਵਨ ਕਵਨ ਗੁਣ ਕਹ ਕਹ ਗਾਵਾ ਤੂੰ ਸਾਹਿਬ ਗੁਣੀ ਨਿਧਾਨਾ ਤੇ ਮਰੀ ਮਹਿਮਾ ਵਰਨਣਾ ਸਾਕਾ ਤੂੰ ਠਾਕੁਰ ਊਚ ਭਗਵਾਨਾ ਤੇਰੇ ਕਬਨ ਕਬਨ ਗੁਣ ਕਾਹ ਕਹੇ گاਵਾ ਤੂੰ ਸਾਹਿਬ ਗੁਣੀ ਨਧਨ ਤੇਮਰੀ ਮਹਿਮਾ ਮਰਨ ਨ ਸਾਕ ਤੂੰ ठाकुर ਊਚ ਭਗਵਾਨ ਮੈਂ ਹਰ ਹਰ ਨਾਮ ਘਰ ਸੋਈ ਜਿਉ ਭਾਵੈ ਤਉ ਰਾਖ ਮੇਰੇ ਸਾਹਿਬ ਮੈਂ ਤੁਝ ਬਿਨ ਅਵਰਨ ਕੋਈ रहा मै दीवान तू है मेरे स्वामी मैं आकार मैं होर था नाही ही जिस पह करो बेनती मेरा ਦਖ ਸਖ ਤਜਹੀ ਪਾਸ ਵਿੱਚ ਧਰਤੀ ਵਿੱਚ ਪਾਣੀ ਵਿੱਚ ਕਾਸ਼ਟ ਅਗਨ ਤਰੀਜ ਬੱਕਰੀ ਸੰਗਾ ਇਕਤਾ ਥਾਏ ਰਾਖੇ ਮਨ ਹਾਰਜ ਆਪ ਭ੍ਰਮ ਭਾ ਦੂਰ ਕੀ ਜਾ ਹਰ ਕੀ ਵੜ ਆਏ ਦੇਖੋ ਸੰਤ ਹੈ ਹਰ ਨੇ ਮਾਣਿਆ ਮਾਣ ਦੇ ਵਾਈ ਜਿਉ ਧਰਤੀ ਚਰਨ ਤਲੇ ਤੇ ਉਪਰ ਆਵੈ ਤਿਆ ਨਾਨਕ ਸਾਧ ਜਨ ਜਗਤਿਆਨ ਸਭ ਪੈਰੇ ਪਾਏ ਹਰ ਕੀ ਵਡਿਆਈ ਦੇਖੋ ਸੰਤੋ ਹਰਨ ਮਾਣਿਆ ਮਾਣ ਦਿਵਾਏ ਜਿਉ ਧਰਤੀ ਤਰਨ ਤਲ ਤੇ ਉਪਰ ਆਵੈ ਤਉ ਨਾਨਕ ਸਾਧ ਜਨ ਜਗਤਿਆਨ ਸਭ ਪੈਰੀ ਪਾਇ ਤੇਰੀ ਕਵਨ ਕਵਨ ਗੁਣ ਕਹ ਕਹ ਗਾਵਾ ਤੂੰ ਸਾਹਿਬ ਗੁਣੀ ਨਿਧਾਨਾ ਤੇ ਮਰੀ ਮਹਮਾ ਵਰਨਨਾ ਸਾਕਾ ਤੂੰ ਠਾਕੁਰ ਊਚ ਭਗਵਾਨ ਤੇਰੇ ਕਬਨ ਕਬਨ ਗੁਣ ਕਹ ਕਹ گاਵਾ ਤੂੰ ਸਾਹਿਬ ਗੁਣੀ ਨਧਨ ਤੇਰੀ ਮਹਿਮਾ ਮਰਨ ਨ ਸਾਕ ਤੂੰ ठाकुर ਊਚ ਭਗਵਾਨ ਮੈਂ ਹਰ ਹਰ ਨਾਮ ਘਰ ਸੋਈ ਜਿਉ ਭਾਵੈ ਤਉ ਰਖ ਮੇਰੇ ਸਾਹਿਬਾ ਮੈਂ ਤੁਝ ਬਿਨ ਅਬਰਨ ਕੋਈ रहा मैं तान दीवान तू है मेरे स्वामी मैं तो गारदा सा मैं होर था नाही ही जिस पह करो बेनती मेरा ਦਖ ਸਖ ਤਜ ਹੀ ਪਾਸ ਵਿੱਚੇ ਧਰਤੀ ਵਿੱਚੇ ਪਾਣੀ ਵਿੱਚ ਕਾਸ਼ਟ ਅਗਨ ਤ੍ਰਿਜਾ ਬੱਕਰੀ ਸੰਗਾ ਇਕਤਾ ਥਾਏ ਰਾਖੇ ਮਨ ਹਾਰਜ ਆਪ ਭ੍ਰਮ ਭਾ ਦੂਰ ਕੀ ਜਾ ਹਰ ਕੀ ਵੜ ਆਏ ਦੇਖੋ ਸੰਤਾ ਹਰ ਨੇ ਮਾਣਿਆ ਮਾਨ ਦਿਵਾਈ ਜਿਉ ਧਰਤੀ ਚਰਨ ਤਲੇ ਤੇ ਉਪਰ ਆਵੈ ਤਿਆ ਨਾਨਕ ਸਾਧ ਜਨ ਜਗਤ ਆਣ ਸਭ ਪੈਰੇ ਪਾਏ ਹਰ ਕੀ ਵਡਿਆਈ ਦੇਖੋ ਸੰਤਹੁ ਹਰ ਨਿਮਾਣਿਆ ਮਾਣ ਦਿਵਾਈ ਜਿਉ ਧਰਤੀ ਚਰਨ ਤਲ ਤੇ ਉਪਰ ਆਵੈ ਤਉ ਨਾਨਕ ਸਾਧ ਜਨ ਜਗਤਿਆਨ ਸਭ ਪੈਰੀ ਪਾਇ ਤੇਰੀ ਕਵਨ ਕਵਨ ਗੁਣ ਕਹ ਕਹ ਗਾਵਾ ਤੂੰ ਸਾਹਿਬ ਗੁਣੀ ਨਿਧਨ ਤਮਰੀ ਮਹਿਮਾ ਵਰਨਣਾ ਸਾਕਾ ਤੂੰ ਠਾਕੁਰ ਊਚ ਭਗਵਾਨ ਤੇਰੇ ਕਾਵਨ ਕਾਵਨ ਗੁਣ ਕਹ ਕਹਗਾਵਾ ਤੂੰ ਸਾਹਿਬ ਗੁਣੀ ਨਧਨ ਤੇਰੀ ਮਹਿਮਾ ਮਰਨ ਨ ਸਾਕ ਤੂੰ ਠਾਕੁਰ ਊਚ ਭਗਵਾਨ ਆ ਮਨ ਹਰ ਹਰ ਨਾਮ ਘਰ ਸੋਈ ਜਿਉ ਭਾਵੈ ਤਉ ਰਖ ਮੇਰੇ ਸਾਹਿਬਾ ਮੈਂ ਤੁਝ ਬਿਨ ਅਬਰਨ ਕੋਈ ਰਹਾ ਮੈਂ ਤਾਣ ਦੀਵਾਨ ਤੁਹਾ ਮੇਰੇ ਸਾਮੀ ਮਾ ਤੁਰ ਆਕਰਦਾਸ ਮਾ ਹੋਰ ਥਾਉ ਨਾਹੀ ਜਿਸ ਪਹਿ ਕਰੋ ਬੇਨੰਤੀ ਮੇਰਾ ਦੁਖ ਸੁਖ ਤਜਹੀ ਪਾਸ ਵਿੱਚੇ ਧਰਤੀ ਵਿੱਚ ਪਾਣੀ ਵਿੱਚ ਕਾਸ਼ਟ ਅਗਨ ਤ੍ਰਿਜਾ ਬੱਕਰੀ ਸੰਗਾ ਇਕਤਾ ਥਾਏ ਰਾਖੇ ਮਨ ਹਰ ਜਾਪ ਭ੍ਰਮ ਭਾ ਦੂਰ ਕੀ ਜਾ ਹਰ ਕੇ ਵੜ ਆਏ ਦੇਖੋ ਸੰਤ ਹੈ ਹਰ ਨਿਮਾਣਿਆ ਮਾਨ ਦੇਵਾਈ ਜਿਉ ਧਰਤੇ ਚਰਨ ਤਲੇ ਤੇ ਉਪਰ ਆਵੈ ਤਿਉ ਨਾਨਕ ਸਾਧ ਜਨ ਜਗਤਿਆਨ ਸਭ ਪੈਰੇ ਪਾਏ ਹਰ ਕੀ ਵਡਿਆਈ ਦੇਖੋ ਸੰਤ ਹੈ ਹਰ ਨਿਮਾਣਿਆ ਮਾਣ ਦਿਵਾਏ ਜਿਉ ਧਰਤੀ ਚਰਨ ਤਲੇ ਤੇ ਉਪਰ ਆਵੇ ਤਉ ਨਾਨਕ ਸਾਧ ਜਨ ਜਗਤਿਆਨ ਸਭ ਪੈਰੀ ਪਾਇ ਤੇਰੀ ਕਵਨ ਕਵਨ ਗੁਣ ਕਹ ਕਹ ਗਾਵਾ ਤੂ ਸਾਹਿਬ ਗੁਣੀ ਨਿਧਾਨਾ ਤੋ ਮਰੀ ਮਹਮਾ ਵਰਨਨਾ ਸਾਕਾ ਤੁੰ ਠਾਕੁਰ ਊਚ ਭਗਵਾਨਾ ਤੇਰੇ ਕਾਵਨ ਕਾਵਨ ਗੁਣ ਕਾਹ ਕਹੇਗਾ ਵਾ ਤੂੰ ਸਾਹਿਬ ਗੁਣੀ ਨਧਨ ਤੇਰੀ ਮਹਿਮਾ ਮਰਨ ਨ ਸਾਕ ਤੂੰ ਠਾਕੁਰ ਊਚ ਭਗਵਾਨ ਮੈਂ ਹਰ ਹਰ ਨਾਮ ਘਰ ਸੋਈ ਜਿਉਂ ਭਾਵੈ ਤਉ ਰਖ ਮਿਰਸਾਹਿਬਾ ਮੈਂ ਤੁਝ ਬਿਨ ਅਬਰ ਨ ਕੋਈ ਰਹਾ ਮੈਂ ਤਾਣ ਦੀਵਾਨ ਤੁਹਾ ਮਿਰ ਸੁਆਮੀ ਮਾ ਤਉ ਦੇ ਆਕਾਰ ਦਸ ਮਾ ਹੋਰ ਥਾਉ ਨਹੀ ਜਿਸ ਪਹਿ ਕਰੋ ਬੇਨੰਤੀ ਮੇਰਾ ਦੁਖ ਸੁਖ ਤਜਹੀ ਪਾਸ ਵਿੱਚ ਧਰਤੀ ਵਿੱਚ ਪਾਣੀ ਮਿਤਕਾਸ਼ਟ ਅਗਨ ਤਰੀਜ ਬੱਕਰੀ ਸੰਗਾ ਇਕਤਾ ਥਾਏ ਰਾਖੇ ਮਨ ਹਰ ਜਾਪ ਭ੍ਰਮ ਭਾ ਦੂਰ ਕੀ ਜਾ ਹਰ ਕੀ ਵੜਾਈ ਦੇਖੋ ਸੰਤਾ ਹਰਿ ਨਿਮਾਣਿਆ ਮਾਨ ਦਿਵਾਈ ਜਿਉ ਧਰਤੀ ਚਰਨ ਤਲੇ ਤੇ ਉਪਰ ਆਵੈ ਤਿਉ ਨਾਨਕ ਸਾਧ ਜਨ ਜਗਤਿਆਨ ਸਭ ਪੈਰੀ ਪਾਇ ਹਰ ਕੀ ਵੜ ਆਏ ਦੇਖੋ ਸੰਤ ਹੈ ਹਰ ਨਿਮਾਣਿਆ ਮਾਣ ਦਿਵਾਈ ਜਿਉ ਧਰਤੀ ਚਰਨ ਤਲ ਤੇ ਉਪਰ ਆਵੇ ਧੰ ਨਾਨਕ ਸਾਧ ਜਨ ਜਗਤਿਆਨ ਸਭ ਪੈਰੀ ਪਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ